ਦੇ ਇਹਨਾਂ ਦੀਵਾਨਾਂ ਵਿੱਚ ਸਿਰਫ ਇਤਿਹਾਸ ਦੇ ਉਸ ਪੱਖ ਨੂੰ ਆਪਾਂ ਸਾਂਝਾ ਕਰਨਾ ਹੈ। ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਦਿੱਲੀ ਦੀ ਧਰਤੀ ਤੋਂ ਭਾਈ ਜੈਤਾ ਜੀ, ਜੋ ਬਾਅਦ ਵਿੱਚ ਸੋਲਾਂ ਸੌ ਨਿਨਿਆਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਦੀ ਦਾਤ ਲੈ ਕੇ ਭਾਈ ਜੀਵਨ ਸਿੰਘ ਬਣੇ, ਉਹ ਸਤਿਗੁਰਾਂ ਦਾ ਸੀਸ ਲੈ ਕੇ ਦਿੱਲੀ ਤੋਂ ਆਨੰਦਪੁਰ ਸਾਹਿਬ ਕਿਵੇਂ ਜਾਂਦੇ ਨੇ। ਆਓ ਸਿਰਫ ਇਸ ਵਿਸ਼ੇ ਨੂੰ ਆਪਾਂ ਇਤਿਹਾਸਕ ਇਸ ਵਿਸ਼ੇ ਨੂੰ ਅੱਜ ਦੇ ਇਹਨਾਂ ਦੀਵਾਨਾਂ ਵਿੱਚ ਸਾਂਝਾ ਕਰਨਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜਦੋਂ ਸ਼ਹਾਦਤ ਹੋਈ, ਚਾਂਦਨੀ ਚੌਂਕ ਦੇ ਅੰਦਰ ਸਤਿਗੁਰਾਂ ਦੀ ਸ਼ਹਾਦਤ ਤੋਂ ਇੱਕ ਦਿਨ ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ ਸ਼ਹਾਦਤ ਹੋਈ। ਉਸ ਸ਼ਹਾਦਤ ਦਾ ਕਾਰਨ ਇਹ ਸੀ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਦਰ ਨੂੰ ਡੋਲਾਣਾ ਹੈ, ਕਿਉਂਕਿ ਇਹ ਇੱਕ ਨੀਤੀ ਹੁੰਦੀ ਹੈ ਸਾਧ ਸੰਗਤ ਜੀ, ਜਿਵੇਂ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜਾਂ ਹੋਰ ਗੁਰਸਿੱਖਾਂ ਦਾ ਜੀਵਨ ਪੜ੍ਹਦੇ ਹਾਂ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਦਿੱਲੀ ਦੀ ਧਰਤੀ ਤੇ ਸ਼ਹੀਦ ਕਰਨ ਦਾ ਹੁਕਮ ਹੋਇਆ ਸੀ ਤੇ ਉਹਨਾਂ ਦੇ ਸਾਢੇ ਚਾਰ ਸਾਲ ਦੇ ਪੁੱਤਰ ਬਾਬਾ ਅਜੈ ਸਿੰਘ ਨੂੰ ਉਹਨਾਂ ਨੂੰ ਗੋਦ ਵਿੱਚ ਲਿਆ ਕੇ ਬਿਠਾ ਦਿੱਤਾ ਸੀ ਵੀ ਤੁਸੀਂ ਹੁਣ ਇਸ ਬੱਚੇ ਦਾ ਕਲੇਜਾ ਕੱਢੋ ਤਾਂ ਕਿ ਹਿਰਦਾ ਮਨ ਡੋਲ ਜਾਏ। ਹੁਣ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਗ੍ਰਿਫਤਾਰ ਹੋਣ ਵਾਲੇ ਤਿੰਨ ਸਿੱਖ ਸਨ ਤੇ ਰਾਜਨੀਤੀ ਲੋਕ ਇਹ ਚਾਹੁੰਦੇ ਸਨ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਦਰ ਨੂੰ ਕਿਸੇ ਢੰਗ ਨਾਲ ਡੋਲਾਇਆ ਜਾਏ। ਸ਼ਹੀਦ ਕਰਨ ਦੇ ਹੋਰ ਵੀ ਬੜੇ ਤਰੀਕੇ ਹੁੰਦੇ ਨੇ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਨਾਲੋਂ ਵੱਖ ਕੀਤਾ ਗਿਆ, ਇਸ ਤਰ੍ਹਾਂ ਇਹਨਾਂ ਗੁਰੂ ਕੇ ਲਾਲਾਂ ਨੂੰ ਵੀ ਸ਼ਹੀਦ ਕੀਤਾ ਜਾ ਸਕਦਾ ਸੀ, ਪਰ ਉਹਨਾਂ ਦੀ ਸ਼ਹਾਦਤ ਦੇ ਲਈ ਤਿੰਨ ਤਰੀਕੇ ਵੱਖੋ ਵੱਖਰੇ ਚੁਣੇ ਗਏ ਔਰ ਤਿੰਨੋਂ ਤਰੀਕੇ ਬੜੇ ਹੀ ਕਸ਼ਟਦਾਇਕ, ਬੜੇ ਹੀ ਪੀੜਾ ਵਾਲੇ ਸਨ। ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰਨਾ, ਤੁਸੀਂ ਇਮੇਜਿਨ ਕਰੋ, ਚਾਕੂ ਹੱਥ ਵਿੱਚ ਫੜਿਆ ਹੋਵੇ ਤੇ ਇੱਕ ਛੋਟਾ ਜਿਹਾ ਕੱਟ ਵੀ ਲੱਗ ਜਾਏ, ਜਾਨ ਨਿਕਲ ਜਾਂਦੀ ਹੈ ਬੰਦੇ ਦੀ। ਭਾਈ ਸਤੀ ਦਾਸ ਜੀ ਨੂੰ ਰੂੰ ਵਿੱਚ ਲਪੇਟ ਕੇ ਅੱਗ ਲਾ ਦੇਣੀ। ਹੁਣ ਰੂੰ ਸੜੇਗੀ ਜਦੋਂ ਉਹਦਾ ਸੇਕ ਤਨ ਨੂੰ ਲੱਗੇਗਾ, ਫਿਰ ਰੂੰ ਜਦੋਂ ਉਹ ਰੂੰ ਦਾ ਵੱਡਾ ਬੰਡਲ ਹੋਵੇ ਨਾ ਤੇ ਉਹਨੂੰ ਅੱਗ ਬੜੀ ਸਹਿਜੇ ਸਹਿਜੇ ਅੱਗੇ ਵੱਧਦੀ ਹੈ। ਫਿਰ ਭਾਈ ਦਿਆਲਾ ਜੀ ਨੂੰ ਉਬਲਦੇ ਪਾਣੀ ਵਿੱਚ ਸ਼ਹੀਦ ਕਰਨਾ। ਇੱਕ ਦਿਨ ਪਹਿਲੋਂ ਇਹਨਾਂ ਗੁਰਸਿੱਖਾਂ ਦੀ ਸ਼ਹਾਦਤ ਹੋਈ। ਇਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਦੇ ਜਿਹੜੇ ਸਰੀਰ ਸਨ ਸਾਰੀ ਰਾਤ ਚੌਂਕ ਵਿੱਚ ਪਏ ਰਹੇ। ਸਾਰੀ ਰਾਤ ਕਿਸੇ ਦਾ ਹੀਆ ਨਹੀਂ ਹੋਇਆ, ਕਿਉਂਕਿ ਹਕੂਮਤ ਦਾ ਡਰ ਹੁੰਦਾ। ਸਾਧ ਸੰਗਤ ਜੀ, ਜਦੋਂ ਸਰਕਾਰਾਂ ਦਾ ਡਰ ਹੁੰਦਾ ਨਾ, ਦੇਖੋ ਅੱਜ ਕਿਸ ਗੁਰਸਿੱਖ ਦਾ ਮਨ ਨਹੀਂ ਕਰਦਾ ਵੀ ਉਹ ਜਿਹੜੇ ਸਾਡੇ ਖਿਲਾਫ ਹੋਣ ਵਾਲੇ ਧੱਕੇ ਨੇ ਉਹਨਾਂ ਦੇ ਖਿਲਾਫ ਬੋਲੇ। ਪਰ ਜਦੋਂ ਅਸੀਂ ਇਹ ਵੇਖਣੇ ਆ ਵੀ ਜਿਹੜਾ ਬੋਲਦਾ ਉਹਦੇ ਨਾਲ ਕੀ ਹੁੰਦਾ ਹੈ, ਫਿਰ ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਹਾਂ ਤੁਸੀਂ ਚੁੱਪ ਕਰ ਜਾਇਆ ਕਰੋ, ਤੁਸੀਂ ਨਾ ਬੋਲਿਆ ਕਰੋ। ਡਰ ਹੈ ਨਾ ਜੀ, ਹਕੂਮਤ ਦਾ ਡਰ ਹੈ। ਜੇ ਕੋਈ ਅੱਗੇ ਵਧੇਗਾ ਤੇ ਉਸ ਦੇ ਪਰਿਵਾਰ ਨੂੰ ਵੀ ਉਹੀ ਸਜ਼ਾ ਮਿਲੇਗੀ। ਕਹਿੰਦੇ ਨੇ ਅਗਲੇ ਦਿਨ ਇਹਨਾਂ ਤਿੰਨਾਂ ਦੇ ਸਰੀਰ ਨੂੰ, ਜਿੱਦਣ ਗੁਰੂ ਤੇਗ ਬਹਾਦੁਰ ਸਾਹਿਬ ਜੀ ਦੀ ਸ਼ਹਾਦਤ ਹੋਣੀ ਸੀ ਕੱਲ ਦੇ ਦਿਨ, ਇਹਨਾਂ ਤਿੰਨਾਂ ਦੇ ਸਰੀਰ ਉੱਥੋਂ ਚੁੱਕ ਕੇ ਚਾਂਦਨੀ ਚੌਂਕ ਦੇ ਅੰਦਰੋਂ ਬਾਹਰ ਕਿਸੇ ਪਾਸੇ ਸੱਟ ਦਿੱਤੇ ਗਏ। ਉੱਥੇ ਫਿਰ ਜਿਹੜੇ ਗੁਰੂ ਕੇ ਸਿੱਖ ਸਨ, ਹੁਣ ਦਿੱਲੀ ਦੇ ਅੰਦਰ ਕਈ ਪਰਿਵਾਰ ਸਨ ਜਿਹੜੇ ਗੁਰੂ ਨਾਲ ਪਿਆਰ ਕਰਨ ਵਾਲੇ ਸਨ। ਇੱਕ ਧਿਆਨ ਦੇਣਾ, ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ ਨਾ, ਆਪਾਂ ਤੇ ਮੋਟੀਆਂ-ਮੋਟੀਆਂ ਗੱਲਾਂ ਸੁਣ ਕੇ ਚਲੇ ਜਾਂਦੇ ਹਾਂ। ਗੁਰੂ ਤੇਗ ਬਹਾਦੁਰ ਸਾਹਿਬ ਜੀ ਨੇ ਜਦੋਂ ਗ੍ਰਿਫਤਾਰੀ ਦਿੱਤੀ ਸੀ ਨਾ, ਸਾਰੀ ਵਿਉਂਤਬੰਦੀ ਸਿੱਖਾਂ ਦੇ ਨਾਲ ਬਣਾ ਕੇ ਪਹਿਲੋਂ ਸਤਿਗੁਰ ਜੀ ਗਏ ਸਨ, ਭਾਈ ਜੈਤਾ ਜੀ ਸਨ, ਭਾਈ ਗੁਰਬਖਸ਼ ਜੀ ਸਨ ਸਤਿਗੁਰਾਂ ਦੇ ਨਾਲ, ਭਾਈ ਉਦੈ ਜੀ ਸਨ। ਹੁਣ ਤਿੰਨ ਸਿੱਖ ਨਾਲ ਗਏ ਨੇ ਤੇ ਬਾਕੀ ਜਿਹੜੇ ਸਿੱਖ ਨੇ ਉਹਨਾਂ ਨਾਲ ਸਾਰੀ ਗੱਲਬਾਤ ਹੋ ਚੁੱਕੀ ਸੀ। ਹਕੂਮਤ ਦਾ ਡਰ ਕਰ ਕਰਮੇ ਸੀ ਵੀ ਉਹ ਚਾਹੁੰਦੀ ਸੀ ਵੀ ਪਹਿਲਾਂ ਤੇ ਮਨਾਇਆ ਜਾਏ, ਜੇ ਨਹੀਂ ਮੰਨਦੇ ਤੇ ਫਿਰ ਇਹਨਾਂ ਨੂੰ ਸ਼ਹੀਦ ਕਰਕੇ ਤੇ ਇਹਨਾਂ ਦੀ ਲੋਥਾਂ ਨੂੰ, ਸ਼ਰੀਰਾਂ ਨੂੰ ਰੋਲਿਆ ਜਾਏ, ਤਾਂ ਕਿ ਪਤਾ ਲੱਗੇ ਵੀ ਜਿਹੜਾ ਹਕੂਮਤ ਨਾਲ ਟੱਕਰ ਲੈਂਦਾ ਉਹਦਾ ਕੀ ਹਸ਼ਰ ਹੁੰਦਾ ਹੈ।
ਇਹਨਾਂ ਗੁਰੂ ਕੇ ਲਾਲਾਂ ਨੇ ਫਿਰ ਜਦੋਂ ਸਰੀਰ ਧੋ ਕੇ ਬਾਹਰ ਸੱਟ ਦਿੱਤੇ ਗਏ ਇੱਕ ਪਾਸੇ, ਉੱਥੇ ਫਿਰ ਭਾਈ ਜੈਤਾ ਜੀ, ਭਾਈ ਨਾਨੂ, ਇਹ ਦਰਿਆ ਗੰਜ ਦਾ ਜਿਹੜਾ ਇਲਾਕਾ ਹੈ ਚਾਂਦਨੀ ਚੌਂਕ ਦੇ ਨਾਲ ਲੱਗਦਾ ਹੈ, ਉਸ ਪਾਸੇ ਇਹਦਾ ਘਰ ਸੀ। ਧਿਆਨ ਦੇਣਾ, ਬਾਬਾ ਬੁੱਢਾ ਜੀ ਦੇ ਸੁਪੁੱਤਰ ਭਾਈ ਗੁਰਦਿੱਤਾ ਜੀ, ਜਿਨ੍ਹਾਂ ਨੇ ਛੇਵੀਂ ਪਾਤਸ਼ਾਹੀ ਤੱਕ ਗੁਰੂ ਪਾਤਸ਼ਾਹ ਨੂੰ ਗੁਰੂ ਗੱਦੀ ਦਾ ਤਿਲਕ ਬਾਬਾ ਬੁੱਢਾ ਜੀ ਨੇ ਦਿੱਤਾ ਹੈ। ਸੱਤਵੀਂ, ਅੱਠਵੀਂ ਤੇ ਨੌਵੀਂ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦਾ ਤਿਲਕ ਜਿਹੜਾ ਹੈ ਉਹ ਦਿੱਤਾ ਹੈ ਭਾਈ ਬਾਬਾ ਗੁਰਦਿੱਤਾ ਜੀ ਨੇ। ਇੱਕ ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਪੁੱਤਰ ਨੇ। ਇਸ ਬਾਬਾ ਗੁਰਦਿੱਤਾ ਜੀ ਨੇ ਭਾਈ ਬਾਬਾ ਬੁੱਢਾ ਜੀ ਦੇ ਸੁਪੁੱਤਰ, ਔਰ ਸੁਭਾਵਕ ਸੀ ਇਹ ਇਹ ਵੀ ਦਿੱਲੀ ਦੇ ਅੰਦਰ ਇਹਨਾਂ ਦਾ ਪਰਿਵਾਰ ਰਹਿੰਦਾ ਸੀ। ਜਿਹੜੇ ਥਾਂ ਤੇ ਭਾਈ ਨਾਨੂ ਇਹ ਇਸ ਇਸ ਇਲਾਕੇ ਦੇ ਅੰਦਰ, ਦਰਿਆਗੰਜ ਇਸ ਇਲਾਕੇ ਦੇ ਅੰਦਰ ਕਈ ਪਰਿਵਾਰ ਸੀ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਰਹਿੰਦੇ ਹੁੰਦੇ ਸਨ। ਹੁਣ ਸਮਾਂ ਇਹ ਸੀ ਵੀ ਜਦੋਂ ਜਿਸ ਦਿਨ ਇਹਨਾਂ ਪਿਆਰਿਆਂ ਦੀ ਸ਼ਹਾਦਤ ਹੋਈ ਨਾ, ਸੁਭਾਵਕ ਉਸੇ ਦਿਨ ਹੀ ਬਾਬਾ ਗੁਰਦਿੱਤਾ ਜੀ ਉਹ ਵੀ ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦੀ ਮੌਤ ਸੁਭਾਵਕ ਹੋਈ ਸੀ, ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਦਾ ਸੰਸਕਾਰ ਕੀਤਾ ਗਿਆ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਸੰਸਕਾਰ ਹੋਇਆ ਸੀ। ਅੱਜ ਕੱਲ੍ਹ ਉਹ ਆਪਾਂ ਸਥਾਨ ਗੁਰਦੁਆਰਾ ਬਾਲਾ ਸਾਹਿਬ ਵਿਖੇ ਕਹਿੰਦੇ ਹਨ। ਉਸ ਸਮਿਆਂ ਦੇ ਅੰਦਰ ਜਿਹੜਾ ਸਥਾਨ ਹੈ ਇਹ ਦਰਿਆ ਦੇ ਕੰਢੇ ਦੇ ਉੱਤੇ, ਇਹ ਲਿਖਿਆ ਗਿਆ ਵੀ ਭੋਗਲ ਦਾ ਇਲਾਕਾ ਦਰਿਆ ਦੇ ਕੰਢੇ ਦੇ ਉੱਪਰ, ਉਸ ਦਿਨ ਉਹ ਬਾਬਾ ਗੁਰਦਿੱਤਾ ਜੀ ਦਾ ਸੰਸਕਾਰ ਕੀਤਾ। ਮੁੜ ਕੇ ਸਿੱਖਾਂ ਨੇ ਇਹਨਾਂ ਤਿੰਨਾਂ ਸਿੱਖਾਂ ਦਾ ਸੰਸਕਾਰ ਵੀ ਉਸੇ ਥਾਂ ਤੇ ਕੀਤਾ। ਇੱਧਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਇੱਕ ਸਖਤ ਪਹਿਰਾ ਲੱਗ ਗਿਆ ਚਾਰੇ ਪਾਸੇ। ਹਕੂਮਤ ਇਹ ਚਾਹੁੰਦੀ ਸੀ ਕੋਈ ਨੇੜੇ ਨਾ ਲੱਗੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਜਿਨ੍ਹਾਂ ਨੂੰ ਆਖਿਆ ਸੀ ਸਾਡਾ ਆਗੂ ਏ, ਉਹਨਾਂ ਦੀ ਲੋਥ, ਉਹਨਾਂ ਦਾ ਸਰੀਰ ਰੁਲੇ ਤੇ ਅਸੀਂ ਸੰਸਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਹਕੂਮਤ ਨਾਲ ਟੱਕਰ ਲੈਂਦਾ ਹੈ ਉਹਦਾ ਹਸ਼ਰ ਕੀ ਹੁੰਦਾ ਹੈ। ਪਰ ਇੱਧਰ ਗੁਰੂ ਕੇ ਸਿੱਖਾਂ ਨੇ ਭਾਈ ਨਾਨੂ ਦੇ ਘਰ ਵਿੱਚ ਬੈਠ ਕੇ ਸਾਰੀ ਬਿਉਂਤਬੰਦੀ ਬਣਾਈ ਵੀ ਕੀਤਾ ਕੀ ਜਾਏ। ਸਖਤ ਪਹਿਰੇ ਦੇ ਵਿੱਚੋਂ ਗੁਰੂ ਦਾ ਸੀਸ, ਗੁਰੂ ਦਾ ਧੜ ਲੈ ਕੇ ਜਾਣਾ ਬਹੁਤ ਔਖਾ ਸੀ। ਇੱਥੇ ਫਿਰ ਭਾਈ ਨਾਨੂ ਨੇ ਆਖਿਆ ਵੀ ਜਿਹੜਾ ਭਾਈ ਲੱਖੀ ਸ਼ਾਹ ਵਣਜਾਰਾ ਹੈ, ਇਹ ਬੜਾ ਵੱਡਾ ਵਪਾਰੀ ਸੀ ਜੀ, ਇਹਦੇ ਇਹਦੇ ਹਜ਼ਾਰਾਂ ਦੀ ਗਿਣਤੀ ਵਿੱਚ ਗੱਡੇ ਚੱਲਦੇ ਸਨ। ਜਿਵੇਂ ਅੱਜ ਕੋਈ ਬੜੀ ਵੱਡੀ ਟਰਾਂਸਪੋਰਟ ਦਾ ਮਾਲਕ ਹੋਵੇ ਨਾ, ਇਸ ਤਰ੍ਹਾਂ ਭਾਈ ਲੱਖੀ ਸ਼ਾਹ ਵਣਜਾਰਾ ਦਾ ਬੜਾ ਵੱਡਾ ਨਾਮਣਾ ਸੀ ਦਿੱਲੀ ਦੇ ਅੰਦਰ। ਹਜ਼ਾਰਾਂ ਗੱਡੇ ਸਨ ਜਿਨ੍ਹਾਂ ਤੇ ਵਪਾਰ ਹੁੰਦਾ ਸੀ। ਉਸ ਵੇਲੇ ਗੱਡਿਆਂ ਤੇ ਸੀ ਸਮਾਨ ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ। ਔਰ ਸੁਭਾਵਕ ਹੀ ਉਸੇ ਦਿਨ ਦਰਿਆ ਦੇ ਕੰਢੇ ਤੇ ਹੀ ਇਹਨਾਂ ਦਾ ਜਿਹੜੇ ਤਕਰੀਬਨ ਇਤਿਹਾਸ ਲਿਖਦਾ ਹੈ, ਹਜ਼ਾਰ ਗੱਡਾ ਇਤਿਹਾਸ ਲਿਖਦਾ ਵੀ ਜਿਹੜਾ ਚੂਨੇ ਦੇ ਨਾਲ ਭਰਿਆ ਹੋਇਆ ਸੀ ਉਹ ਆਇਆ ਸੀ, ਜਿਹਦੇ ਅੰਦਰ ਚੂਨਾ ਸੀ। ਹੁਣ ਇਹ ਸਿੱਖ ਜਿਹੜੇ ਨੇ ਇਹ ਉਸ ਸਥਾਨ ਤੇ ਪਹੁੰਚੇ ਜਿੱਥੇ ਇਹ ਕਾਫਲਾ ਰੁਕਿਆ ਸੀ ਭਾਈ ਲੱਕੀ ਸ਼ਾਹ ਵੰਜਾਰਾ ਜੀ ਦਾ। ਪਹੁੰਚਣਾ ਉਹਨਾਂ ਨੇ ਆਣਾ ਦਿੱਲੀ ਦੇ ਅੰਦਰ ਸੀ, ਪਰ ਰਾਤ ਉੱਥੇ ਰੁਕ ਕੇ ਅਗਲੇ ਸਵੇਰ ਦੇ ਉਡੀਕ ਵਿੱਚ ਸਨ। ਇੱਧਰ ਜਾ ਕੇ ਇਹਨਾਂ ਗੱਲਬਾਤ ਕੀਤੀ ਤੇ ਮੁੜ ਕੇ ਇਹ ਆਪਸ ਵਿੱਚ ਨਿਰਣਾ ਕੀਤਾ ਗਿਆ ਵੀ ਰਾਤ ਨੂੰ ਇਸੇ ਵਕਤ ਗੱਡੇ ਚਾਂਦਨੀ ਚੌਂਕ ਵਾਲੇ ਪਾਸੇ ਤੋਂ ਲੰਘਾਏ ਜਾਣ। ਜਦੋਂ ਉਸ ਪਾਸੇ ਤੋਂ ਗੱਡੇ ਲੰਘੇ, ਇੱਕ ਤੇ ਰਾਤ, ਦੂਜਾ ਇਹਨਾਂ ਗੱਡਿਆਂ ਦੇ ਅੰਦਰ ਸੀ ਚੂਨਾ, ਹਵਾ ਚੱਲਦੀ ਸੀ ਤੇ ਚੂਨਾ ਉੱਡਿਆ, ਮਿੱਟੀ ਉੱਡੀ, ਜਿਹੜੇ ਚਾਰੇ ਪਾਸੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਤੇ ਸੀਸ ਦੀ ਰਾਖੀ ਵਿੱਚ ਬੈਠੇ ਸਨ, ਕੋਈ ਆਏ ਨਾ। ਉਹਨਾਂ ਦੀਆਂ ਅੱਖਾਂ ਵਿੱਚ ਜਦੋਂ ਮਿੱਟੀ ਤੇ ਚੂਨਾ ਪਏ, ਉਹ ਅੱਖਾਂ ਮਲਣ ਤੇ ਗੁਰੂ ਕੇ ਲਾਲਾਂ ਨੇ, ਭਾਈ ਜੈਤਾ ਜੀ ਨੇ ਗੁਰੂ ਸਾਹਿਬ ਜੀ ਦਾ ਸੀਸ ਚਾਦਰ ਵਿੱਚ ਲਪੇਟਿਆ, ਉਹ ਮੁੜ ਕੇ ਆਪਣੇ ਘਰ ਲੈ ਗਏ। ਤੇ ਇਧਰੋਂ ਭਾਈ ਲੱਖੀ ਸ਼ਾਹ ਵੰਜਾਰਾ ਉਹਨਾਂ ਨੇ ਸਤਿਗੁਰਾਂ ਦਾ ਧੜ ਜਿਹੜਾ ਹੈ ਉਹ ਆਪਣੇ ਗੱਡੇ ਦੇ ਵਿੱਚ, ਜਿਸ ਗੱਡਿਆਂ ਦੇ ਅੰਦਰ ਚੂਨੇ ਚੂਨਾ ਭਰਿਆ ਹੋਇਆ ਸੀ, ਬੜੀ ਹਿਫਾਜ਼ਤ ਦੇ ਨਾਲ ਚਾਦਰ ਵਿੱਚ ਲਪੇਟ ਕੇ ਸਤਿਗੁਰਾਂ ਦਾ ਸੀਸ ਗੱਡੇ ਵਿੱਚ ਰੱਖਿਆ ਤੇ ਆਪਣੇ ਘਰ ਲਿਜਾ ਕੇ, ਕਿਉਂਕਿ ਜਦੋਂ ਇਧਰੋਂ ਪਤਾ ਲੱਗਾ ਹਕੂਮਤ ਨੂੰ ਵੀ ਧੜ ਵੀ ਨਹੀਂ, ਸੀਸ ਵੀ ਨਹੀਂ, ਹੁਣ ਹਕੂਮਤ ਨੂੰ ਹੱਥਾਂ ਪੈਰਾਂ ਦੀ ਪੈ ਗਈ, ਥੋੜਾ ਵੀ ਚੁੱਪ ਕਰਕੇ ਬਹਿ ਗਏ ਹੋਣਗੇ। ਸਾਧ ਸੰਗਤ ਜੀ, ਬੜਾ ਵੱਡਾ ਪਹਿਰਾ ਸੀ ਉਸ ਥਾਂ ਦੇ ਉੱਤੇ। ਇਤਿਹਾਸ ਲਿਖਦਾ ਹੈ ਵੀ ਇਹਨਾਂ ਦੇ ਇਹ ਗੱਲ ਔਰੰਗਜ਼ੇਬ ਤੱਕ ਪਹੁੰਚੀ ਤੇ ਉਹਨੇ ਆਖਿਆ ਵੀ ਯਤਨ ਕਰੋ, ਜੋ ਵੀ ਗਿਆ ਹੈ ਮੇਰੇ ਸਾਹਮਣੇ, ਜੋ ਇੱਥੋਂ ਸੀਸ ਤੇ ਧੜ ਨੂੰ ਚੁੱਕ ਕੇ ਲੱਗਿਆ ਹੈ, ਸੀਸ ਤੇ ਧੜ ਦੇ ਸਮੇਤ ਉਹ ਮੇਰੇ ਕੋਲ ਆਣਾ ਚਾਹੀਦਾ ਹੈ। ਚਾਰੇ ਪਾਸੇ ਫੌਜਾਂ ਫੈਲ ਗਈਆਂ। ਹੁਣ ਭਾਈ ਲੱਖੀ ਸ਼ਾਹ ਵੰਜਾਰਾ ਉਹਨਾਂ ਸੋਚਿਆ ਵੀ ਕੀਤਾ ਕੀ ਜਾਏ। ਘਰ ਤੱਕ ਪਹੁੰਚੇ, ਪਹੁੰਚਦਿਆਂ ਨਾਲ ਆਪਣੇ ਘਰ ਦੇ ਅੰਦਰ ਬੜੀ ਹਿਫਾਜ਼ਤ ਨਾਲ ਸਤਿਗੁਰਾਂ ਦਾ ਧੜ ਰੱਖਿਆ। ਦਾਤਾਰ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਅਰਦਾਸ ਕਰਕੇ ਇਹਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ ਤੇ ਬਾਹਰ ਰੋਲਾ ਪਾਇਆ, ਮੇਰੇ ਘਰ ਨੂੰ ਅੱਗ ਲੱਗੀ। ਜਿੰਨੀ ਦੇਰ ਤੱਕ ਲੋਕ ਇਕੱਠੇ ਹੋਏ ਅੱਗ ਬੁਝਾਉਣ ਲਈ, ਉਨੀ ਦੇਰ ਤੱਕ ਘਰ ਸੜ ਕੇ ਸੁਆਹ ਹੋ ਗਿਆ ਸੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹਨਾਂ ਨੇ ਇਸ ਢੰਗ ਨਾਲ ਸੰਸਕਾਰ ਕੀਤਾ। ਇਧਰੋਂ ਭਾਈ ਜੈਤਾ ਜੀ ਉਹ ਦਿੱਲੀ ਤੋਂ ਚੱਲੇ ਤੇ ਰਸਤੇ ਵਿੱਚ ਉਹਨਾਂ ਨੇ ਪੰਜ ਪੜਾਅ ਕੀਤੇ ਨੇ। ਧਿਆਨ ਦੇਣਾ, ਪੰਜ ਪੜਾਅ।
ਭਾਈ ਜੈਤਾ ਜੀ ਇਕੱਲੇ ਨਹੀਂ ਸਨ, ਉਹਨਾਂ ਦੇ ਨਾਲ ਭਾਈ ਨਾਨੂ ਤੇ ਭਾਈ ਗੁਰਬਖਸ਼ ਸਿੰਘ ਵੀ ਸਨ, ਪਰ ਉਹ ਇਕੱਠੇ ਨਹੀਂ ਨਿਕਲੇ ਦਿੱਲੀ ਦੇ ਅੰਦਰੋਂ। ਭਾਈ ਜੈਤਾ ਜੀ ਘੋੜੇ ਤੇ ਸਵਾਰ ਸਨ। ਇਤਿਹਾਸ ਲਿਖਦਾ ਹੈ, ਇਹ ਜਰਨੈਲੀ ਸੜਕ ਹੈ ਜੀ ਜਿਹੜੀ ਪੰਜਾਬ ਨੂੰ ਜਾਂਦੀ ਹੈ ਸਾਰੀ, ਲਾਹੌਰ ਤੱਕ ਸੀ ਇਹਦਾ ਇਹ ਇਹ ਸੜਕ ਜਾਂਦੀ। ਵਪਾਰੀ ਇਸ ਸੜਕ ਤੋਂ ਆਉਂਦੇ ਜਾਂਦੇ ਸਨ। ਇਸੇ ਸੜਕ ਦੇ ਉੱਪਰ ਹੀ ਜਰਨੈਲੀ ਸੜਕ ਤੋਂ ਫੌਜਾਂ ਲੰਘਦੀਆਂ ਸਨ। ਉਹਨਾਂ ਨੇ ਸੜਕ ਦੇ ਨਾਲ ਨਾਲ ਪਿੰਡਾਂ ਦੇ ਅੰਦਰੋਂ ਲੰਘ ਕੇ, ਪਿੰਡਾਂ ਦੇ ਵਿੱਚੋਂ ਕੱਚੇ ਰਸਤਿਆਂ ਤੋਂ, ਖੇਤਾਂ ਦੇ ਵਿੱਚੋਂ ਲੰਘ ਕੇ ਸਫ਼ਰ ਤੈਅ ਕਰਨ ਦੀ ਬਿਉਂਤ ਬਣਾਈ। ਪਰ ਜਿਹੜੇ ਦੋ ਸਿੱਖ ਸਨ ਇਹ ਨਾਲ ਨਹੀਂ ਸਨ, ਇਹ ਪਿੱਛੇ ਪਿੱਛੇ ਸਨ। ਭਾਈ ਜੈਤਾ ਜੀ ਪਹਿਲੋਂ ਇਕੱਲੇ ਦਿੱਲੀ ਵਿੱਚੋਂ ਨਿਕਲੇ, ਕਿਉਂਕਿ ਹਰ ਥਾਂ ਤੇ ਚੈਕਿੰਗ ਸੀ, ਕੌਣ ਆ ਰਿਹਾ ਹੈ, ਕੌਣ ਜਾ ਰਿਹਾ ਹੈ। ਭਾਈ ਜੈਤਾ ਜੀ ਨਿਕਲੇ, ਇਹਨਾਂ ਨੇ ਸਾਰੀ ਰਾਤ ਸਫ਼ਰ ਕੀਤਾ ਤੇ ਸਫ਼ਰ ਕਰਕੇ ਤਰਾਵੜੀ ਦੇ ਇਲਾਕੇ ਵਿੱਚ ਪਹੁੰਚੇ। ਉੱਥੇ ਸਤਿਗੁਰਾਂ ਦਾ ਸਥਾਨ ਹੈ ਜੀ ਗੁਰਦੁਆਰਾ ਸ਼ੀਸ਼ਗੰਜ। ਇੱਥੇ ਭਾਈ ਦੇਵਾ ਰਾਮ ਸੀ। ਇਤਿਹਾਸ ਲਿਖਦਾ ਇੱਥੇ ਅੱਜ ਵੀ ਉਹ ਕਿਲ੍ਹਾ ਬਣਿਆ ਹੋਇਆ ਜੀ ਪੁਰਾਣਾ। ਇਹ ਉਸ ਕਿਲ੍ਹੇ ਦੇ ਜਿਹੜੀਆਂ ਮੁਗਲ ਫੌਜਾਂ ਸਨ ਉਸ ਕਿਲ੍ਹੇ ਦੇ ਵਿੱਚ ਰਹਿੰਦੀਆਂ ਸਨ। ਉਸ ਕਿਲ੍ਹੇ ਦੇ ਦੱਖਣੀ ਪਾਸੇ ਇੱਕ ਤਲਾਅ ਸੀ। ਤਲਾਅ ਦੇ ਚਾਰੇ ਪਾਸੇ ਧੋਬੀਆਂ ਦੇ ਘਰ ਹੁੰਦੇ ਸਨ ਜੀ, ਜਿਹੜੇ ਫੌਜਾਂ ਦੀਆਂ ਵਰਦੀਆਂ ਧੋਣੀਆਂ, ਲੋਕਾਂ ਨੇ ਕਿਸੇ ਨੇ ਕੱਪੜੇ ਧੋਣ ਲਈ ਦੇਣੇ, ਉਹਨਾਂ ਦਾ ਰੋਜ਼ਗਾਰ ਸੀ। ਇਸ ਦਰਿਆ ਦੇ ਕੰਢੇ ਤੇ ਆ ਕੇ ਭਾਈ ਜੈਤਾ ਜੀ ਨੇ ਪਹਿਲਾ ਪੜਾਅ ਕੀਤਾ। ਪਰ ਉਹਨਾਂ ਨੂੰ ਇਹ ਸੀ ਵੀ ਹੁਣ ਕੋਈ, ਕਿਉਂਕਿ ਇੰਨਾ ਲੰਮਾ ਪੈਂਡਾ ਤੈਅ ਕਰਕੇ ਉੱਥੇ ਪਹੁੰਚੇ, ਸਰੀਰ ਕਈ ਦਿਨਾਂ ਤੋਂ ਸਾਰੀਆਂ ਬਿਉਂਤ ਬੰਦਾ। ਹੁਣ ਜਿਸ ਦਿਨ ਸਿੱਖਾਂ ਦੀ ਸ਼ਹਾਦਤ ਹੋਈ ਸੁੱਤੇ ਉਸ ਰਾਤ ਵੀ ਨਹੀਂ। ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਉਸ ਦਿਨ ਤੇ ਸੀਸ ਲੈ ਕੇ ਘਰ ਗਏ ਨਾ, ਨੀਂਦ ਉਸ ਦਿਨ ਵੀ ਕਿੱਥੋਂ ਆਏਗੀ? ਹੁਣ ਇਹ ਕਈ ਦਿਨਾਂ ਦੇ ਉਨੀਂਦਰੇ ਨੇ। ਭਾਈ ਦੇਵਾ ਰਾਮ ਇੱਥੇ ਧੋਬੀ ਸੀ ਜੀ, ਉਹ ਗੁਰੂ ਤੇ ਉੱਤੇ ਬੜਾ ਅਕੀਦਾ ਰੱਖਣ ਵਾਲਾ, ਪਿਆਰ ਕਰਨ ਵਾਲਾ। ਅੰਮ੍ਰਿਤ ਵੇਲੇ ਦਾ ਸਮਾਂ ਤੇ ਇਹ ਨਾਲੇ ਤੇ ਧੋਬੀ ਉਸ ਭਾਈ ਦੇਵਾ ਰਾਮ ਉਸ ਤਲਾਅ ਦੇ ਕੰਢੇ ਤੇ ਕੱਪੜੇ ਧੋਣ ਲਈ ਆਇਆ ਤੇ ਨਾਲੇ ਬਾਣੀ ਪੜ੍ਹ ਰਿਹਾ ਸੀ। ਭਾਈ ਜੈਤਾ ਜੀ ਨੂੰ ਵਿਸ਼ਵਾਸ ਹੋ ਗਿਆ ਕੋਈ ਗੁਰੂ ਨੂੰ ਪਿਆਰ ਕਰਨ ਵਾਲਾ ਹੈ। ਉਹਨੇ ਜਦੋਂ ਗੱਲਬਾਤ ਕੀਤੀ, ਦੱਸਿਆ ਵੀ ਮੈਂ ਗੁਰੂ ਦਾ ਸਿੱਖ ਹਾਂ, ਰਾਤ ਸਮਾਂ ਤੁਹਾਡੇ ਕੋਲੋਂ ਅੱਜ ਦਾ ਦਿਨ ਕੱਟਣਾ ਹੈ, ਸਾਰਾ ਦਿਨ ਤੁਹਾਡੇ ਘਰ ਵਿੱਚ ਕੱਟਣਾ ਹੈ, ਮੈਂ ਤੁਹਾਡੇ ਘਰ ਵਿੱਚ ਰਹਿਣ ਦੀ ਥਾਂ ਮਿਲੇਗੀ। ਉਹਨੇ ਜਦੋਂ ਆਖਿਆ ਵੀ ਗੁਰੂ ਦਾ ਸਿੱਖ ਹੈ ਤੇ ਉਹਨੇ ਆਖਿਆ ਵੀ ਕੋਈ ਗੱਲ ਨਹੀਂ, ਤੁਸੀਂ ਚੱਲੋ ਸਾਡੇ ਘਰ। ਭਾਈ ਜੈਤਾ ਜੀ ਨੇ ਕੱਪੜੇ ਵਿੱਚ ਲਪੇਟਿਆ, ਆਪਣੇ ਸੀਨੇ ਨਾਲ ਗੁਰੂ ਦਾ ਸੀਸ ਲਾਇਆ ਹੋਇਆ। ਹੁਣ ਘਰ ਗਏ, ਉਹਨਾਂ ਆਖਿਆ ਵੀ ਤੁਸੀਂ ਹੱਥ ਮੂੰਹ ਧੋ ਲਓ, ਪ੍ਰਸ਼ਾਦਾ ਪਾਣੀ ਛਕ ਲਓ। ਭਾਈ ਜੈਤਾ ਜੀ ਸੀਸ ਨਾ ਰੱਖਣ, ਕਹਿੰਦੇ ਕੋਈ ਨਹੀਂ ਮੈਨੂੰ ਭੁੱਖ ਨਹੀਂ, ਸੀਸ ਨਾ ਰੱਖਣ ਪਾਸੇ। ਉਹ ਭਾਈ ਦੇਵਾ ਰਾਮ ਜੀ ਕਹਿਣ ਲੱਗੇ ਵੀ ਕੀ ਗੱਲ?
ਕੋਈ ਬੜੀ ਕੀਮਤੀ ਚੀਜ਼ ਏ? ਜੇ ਕੀਮਤੀ ਚੀਜ਼ ਏ, ਭਰੋਸਾ ਕਰ, ਅਸੀਂ ਵੀ ਗੁਰੂ ਦੇ ਸਿੱਖ ਹਾਂ, ਗੁਰੂ ਨੂੰ ਪਿਆਰ ਕਰਨ ਵਾਲੇ ਹਾਂ, ਤੇਰੀ ਕੀਮਤੀ ਚੀਜ਼ ਕਿਤੇ ਨਹੀਂ ਜਾਂਦੀ, ਸਾਡੇ ਘਰ ਆਏ ਹੈ। ਤੂੰ ਆਪਣੀ ਕੀਮਤੀ ਚੀਜ਼ ਕਿਸੇ ਪਾਸੇ ਰੱਖ ਦੇ, ਸਾਨੂੰ ਫੜਾ ਦੇ, ਹੱਥ ਮੂੰਹ ਧੋ ਕੇ ਪ੍ਰਸਾਦਾ ਪਾਣੀ ਛਕ ਲੈ। ਇਹਨੂੰ ਭਰੋਸਾ ਬਣਿਆ। ਇਹਨੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਕੱਪੜਿਆਂ ਵਿੱਚ ਲਪੇਟਿਆ ਹੋਇਆ ਸੀ। ਹੁਣ ਉਹ ਭਾਈ ਦੇਵਾ ਰਾਮ ਜੀ ਨੂੰ ਫੜਾ ਦਿੱਤਾ। ਹੱਥ ਮੂੰਹ ਧੋਤਾ, ਪ੍ਰਸਾਦਾ ਪਾਣੀ ਛਕਦੇ ਛਕਦੇ ਭਾਈ ਦੇਵਾ ਰਾਮ ਪੁੱਛਦੇ ਨੇ, ਕਹਿੰਦੇ ਵੀ ਤੂੰ ਦਿੱਲੀ ਤੋਂ ਆਇਆ ਹੈ, ਸੁਣਿਆ ਵੀ ਦਿੱਲੀ ਗੁਰੂ ਤੇਗ ਬਹਾਦਰ ਸਾਹਿਬ ਜੀ ਗ੍ਰਿਫਤਾਰ ਹੋਏ ਨੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਦੀਦਾਰ ਨਹੀਂ ਮੈਂ ਕਦੀ ਕੀਤੇ, ਮੇਰੀ ਬੜੀ ਇੱਛਾ ਸੀ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਾਂ, ਤੇ ਮੈਨੂੰ ਇਹ ਵੀ ਪਤਾ ਲੱਗਾ ਵੀ ਗੁਰੂ ਸਾਹਿਬ ਜੀ ਗ੍ਰਿਫਤਾਰੀ ਦੇਣ ਜਦੋਂ ਗਏ, ਮਨ ਚ ਸੀ ਜੇ ਇਸ ਪਾਸਿਓਂ ਜਾਂਦੇ ਤੇ ਮੈਂ ਗੁਰੂ ਦੇ ਦਰਸ਼ਨ ਕਰਕੇ ਕਦੀ ਘਰ ਵੀ ਲੈ ਆਂਦਾ ਗੁਰੂ ਸਾਹਿਬ ਨੂੰ। ਤੇ ਜਿਵੇਂ ਜਿਵੇਂ ਗੱਲਾਂ ਕਰਦਾ ਜਾਂਦਾ ਹੈ, ਇਹਨੂੰ ਕੀ ਪਤਾ ਸੀ ਵੀ ਜਿਸ ਗੁਰੂ ਦੇ ਦੀਦਾਰ ਕਰਨ ਦੀ ਗੱਲ ਕਰਦਾ, ਉਸ ਗੁਰੂ ਦਾ ਸੀਸ ਇਹਦੇ ਇਹਨੇ ਆਪਣੇ ਸੀਨੇ ਨਾਲ ਲਾਇਆ ਹੋਇਆ। ਇਹਨੇ ਗੱਲਬਾਤ ਕਰਦਿਆਂ ਕਰਦਿਆਂ ਨੇ ਭਾਈ ਜੈਤਾ ਜੀ ਕਹਿੰਦੇ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਬੜਾ ਪਿਆਰ ਕਰਨਾ, ਗੁਰੂ ਨਾਨਕ ਸਾਹਿਬ ਜੀ ਦੇ ਘਰ ਨੂੰ, ਕਿ ਸੱਚੀ ਗੁਰੂ ਦੇ ਦੀਦਾਰ ਕਰਨੇ ਨੇ? ਕਹਿੰਦਾ ਹਾਂ। ਕਹਿੰਦਾ ਮੈਂ ਤੈਨੂੰ ਗੁਰੂ ਦੇ ਦਰਸ਼ਨ ਕਰਾਨਾ। ਉਹ ਕਹਿੰਦਾ ਵੀ ਤੂੰ ਕਿਵੇਂ ਕਰਾਏਗਾ, ਗੁਰੂ ਤੇ ਦਿੱਲੀ ਏ, ਮੈਨੂੰ ਖਬਰਸਾਰ ਤੇ ਦੱਸ ਵੀ ਦਿੱਲੀ ਹੋਇਆ ਕੀ, ਤੂੰ ਉਧਰੋਂ ਆ ਰਿਹਾ ਹੈ। ਕਹਿੰਦਾ ਮੈਂ ਤੈਨੂੰ ਦੀਦਾਰ ਕਰਾਵਾਂ, ਗੁਰੂ ਤੇਗ ਬਹਾਦਰ ਸਾਹਿਬ ਤੈਨੂੰ ਘਰ ਦਰਸ਼ਨ ਦੇਣ ਆਏ ਨੇ। ਉਹਨੇ ਇੱਕ ਥਾਂ, ਜਿਸ ਥਾਂ ਤੇ ਪੀੜਾ ਰੱਖਿਆ ਇੱਕ ਥਾਂ ਤੇ, ਉਹਦੇ ਉੱਤੇ ਸੋਹਣਾ ਕੱਪੜਾ ਵਿਛਾਇਆ ਤੇ ਵਿਛਾ ਕੇ ਕਹਿਣ ਲੱਗਾ ਵੀ ਹੁਣ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦੀਦਾਰ ਕਰੋ। ਇਹ ਪਰਿਵਾਰ ਦੇ ਸਮੇਤ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਵੇਖਿਆ ਤੇ ਸੱਚ ਵਿੱਚ ਇਹ ਭੁੱਬਾਂ ਮਾਰ ਕੇ ਸਾਰਾ ਪਰਿਵਾਰ ਰੋਇਆ। ਇਹਨਾਂ ਨੂੰ ਨਹੀਂ ਸੀ ਪਤਾ ਵੀ ਇੰਨਾ ਕੁਝ ਵਾਪਰ ਗਿਆ। ਸਾਰਾ ਦਿਨ ਭਾਈ ਜੈਤਾ ਜੀ ਨੂੰ ਆਖਿਆ ਵੀ ਤੁਸੀਂ ਆਰਾਮ ਕਰੋ। ਸਾਰਾ ਦਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਆਪਣੇ ਹੱਥਾਂ ਵਿੱਚ ਗੋਦ ਵਿੱਚ ਲੈ ਕੇ ਬੈਠਾ ਰਿਹਾ। ਰਾਤ ਨੂੰ ਭਾਈ ਜੈਤਾ ਜੀ ਨੇ ਆਪਣਾ ਸਫ਼ਰ ਅੱਗੇ ਦਾ ਤੈਅ ਕੀਤਾ। ਇੱਥੋਂ ਦੂਜਾ ਪੜਾਅ ਭਾਈ ਜੈਤਾ ਜੀ ਨੇ ਫਿਰ ਅੰਬਾਲੇ ਦੀ ਧਰਤੀ ਤੇ ਅੰਬਾਲੇ ਜਾ ਕੇ ਕੀਤਾ। ਅੰਬਾਲੇ ਦੇ ਨੇੜੇ ਇੱਕ ਨਦੀ ਲੰਘਦੀ ਹੈ ਜੀ, ਡਾਂਗਰੀ ਨਦੀ। ਉਸ ਨਦੀ ਦੇ ਇਲਾਕੇ ਤੇ ਇੱਕ ਪਿੰਡ ਹੈ, ਉਸ ਪਿੰਡ ਦਾ ਨਾਮ ਹੈ ਕੈਂਥ ਮਾਜ਼ਰੀ। ਉਸ ਪਿੰਡ ਦੇ ਅੰਦਰ ਕਈ ਸਿੱਖਾਂ ਦੇ ਪਰਿਵਾਰ ਗੁਰੂ ਨੂੰ ਪਿਆਰ ਕਰਨ ਵਾਲੇ। ਹੁਣ ਇਹ ਜਦੋਂ ਕਿਉਂਕਿ ਜਰਨੈਲੀ ਸੜਕ ਦੇ ਨਾਲ ਸੀ, ਡਰ ਵੀ ਬੜਾ ਸੀ। ਇਹ ਜਦੋਂ ਕੈਂਥ ਮਾਜਰੀ ਦੇ ਅੰਦਰ ਗਏ, ਇੱਥੇ ਭਾਈ ਰਾਮਦੇਵ ਜੀ, ਧਿਆਨ ਦੇਣਾ, ਪਹਿਲੇ ਦਾ ਨਾਮ ਸੀ ਭਾਈ ਦੇਵਾ ਰਾਮ, ਇਹਦਾ ਨਾਮ ਸੀ ਭਾਈ ਰਾਮਦੇਵ।
ਜਦੋਂ ਇਸ ਸਥਾਨ ਤੇ ਪਹੁੰਚੇ, ਇਹਨੇ ਪਤਾ ਕੀਤਾ ਵੀ ਗੁੱਜਰਾਂ ਦੇ ਕੋਲੋਂ ਵੀ ਇੱਥੇ ਕੋਈ ਗੁਰੂ ਨਾਨਕ ਦਾ ਸਿੱਖ ਹੈ। ਪਤਾ ਲੱਗਾ ਵੀ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਫਲਾਣੇ ਪਾਸੇ ਨੂੰ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਕਰਨ ਵਾਲੇ ਕਈ ਪਰਿਵਾਰ ਰਹਿੰਦੇ ਨੇ। ਤੇ ਇਹ ਭਾਈ ਰਾਮਦੇਵ ਜੀ ਦੇ ਘਰ ਵਿੱਚ ਗਏ। ਭਾਈ ਰਾਮਦੇਵ ਜੀ ਨੂੰ ਪਤਾ ਲੱਗਾ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਨਾਲ ਕੀ ਕੁਝ ਵਾਪਰਿਆ। ਸਤਿਗੁਰੂ ਗੁਰੂ ਤੇਗ ਬਹਾਦਰ ਪਤ ਇੱਥੇ ਵੀ ਲਿਖਿਆ ਵੀ ਪਹਿਲਾਂ ਇਹਨੇ ਸੀਸ ਗੁਰੂ ਪਾਤਸ਼ਾਹ ਜੀ ਦਾ ਇੱਕ ਜੰਡ ਥੱਲੇ ਰੱਖਿਆ ਭਾਈ ਜੈਤਾ ਜੀ ਨੇ। ਆਪ ਪਿੰਡ ਵਿੱਚ ਨਹੀਂ ਗਏ ਸੀਸ ਲੈ ਕੇ, ਪਿੰਡ ਦੇ ਬਾਹਰ ਇੱਕ ਜੰਡ ਥੱਲੇ ਗੁਰੂ ਸਾਹਿਬ ਦਾ ਸੀਸ ਰੱਖ ਕੇ ਆਪ ਪਿੰਡ ਗਏ। ਉਸ ਨਗਰ ਦੇ ਅੰਦਰ ਜਾ ਕੇ ਪੁੱਛਿਆ ਵੀ ਇੱਥੇ ਗੁੱਜਰਾਂ ਕੋਲੋਂ ਵੀ ਇੱਥੇ ਕੋਈ ਹੈ ਗੁਰੂ ਨਾਨਕ ਸਾਹਿਬ ਜੀ ਨੂੰ ਪਿਆਰ ਕਰਨ ਵਾਲਾ? ਉਹਨਾਂ ਨੇ ਜਦੋਂ ਪਤਾ ਲੱਗਾ ਭਾਈ ਰਾਮਦੇਵ ਜੀ ਦੇ ਘਰ ਗਏ, ਪਹਿਲਾਂ ਸਾਰਾ ਕੁਝ ਅੱਗੇ ਜਾ ਕੇ ਵੇਖਿਆ, ਗੱਲਬਾਤ ਹੋਈ ਭਾਈ ਰਾਮਦੇਵ ਜੀ ਦੇ ਨਾਲ। ਜਦੋਂ ਸਾਰੀ ਗੱਲਬਾਤ ਖੁੱਲ ਗਈ, ਉਹਨੇ ਦੱਸ ਦਿੱਤਾ ਭਾਈ ਜੈਤਾ ਜੀ ਨੇ ਵੀ ਇਹ ਕੁਝ ਵਾਪਰਿਆ ਹੈ। ਇਹ ਕਹਿੰਦਾ ਵੀ ਗੁਰੂ ਦਾ ਸੀਸ ਲੈ ਕੇ, ਸੀਸ ਕਿੱਥੇ ਆ? ਇਹਨੇ ਆਖਿਆ ਵੀ ਸੀਸ ਪਿੰਡ ਤੋਂ ਬਾਹਰ ਜੰਡ ਥੱਲੇ ਰੱਖ ਕੇ ਆਇਆ। ਉਸ ਜੰਡ ਦੇ ਥੱਲੇ ਜਾ ਕੇ ਗਏ, ਸੀਸ ਬੜੇ ਅਦਬ ਨਾਲ ਆਪਣੇ ਘਰ ਵਿੱਚ ਲਿਆਂਦਾ। ਭਾਈ ਰਾਮਦੇਵ ਜੀ ਉਹਨਾਂ ਨੇ ਫਿਰ ਇੱਥੇ ਸਤਿਗੁਰ ਦੇ ਸਾਰਾ ਦਿਨ ਆਪਣੇ ਘਰ ਵਿੱਚੋਂ ਕੱਪੜਾ ਲੈ ਕੇ ਸਾਰਾ ਦਿਨ ਚੋਰ ਸਾਹਿਬ ਦੀ ਤਰ੍ਹਾਂ ਗੁਰੂ ਸਾਹਿਬ ਦੇ ਸੀਸ ਤੇ ਕਰਕੇ ਸੇਵਾ ਕੀਤੀ ਇਹਨੇ। ਇੱਥੇ ਭਾਈ ਜੈਤਾ ਜੀ, ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜਦੋਂ ਬਾਅਦ ਵਿੱਚ ਕੁਰੂਕਸ਼ੇਤਰ ਵਾਲੀ ਸਾਈਡ ਤੇ ਆਏ ਸਨ ਨਾ, ਇਸ ਅਸਥਾਨ ਤੇ ਸਤਿਗੁਰਾਂ ਨੂੰ ਪਤਾ ਲੱਗਾ ਸੀ, ਕਿਉਂਕਿ ਭਾਈ ਜੈਤਾ ਜੀ ਨੇ ਜਾ ਕੇ ਦੱਸਿਆ ਸਾਰਾ ਕੁਝ। ਤੇ ਜਦੋਂ ਇੱਥੇ ਪਤਾ ਲੱਗਾ ਤੇ ਉੱਥੇ ਜਿਹੜੇ ਭਾਈ ਰਾਮਦੇਵ ਦੇ ਘਰ ਰੁਕੇ ਸਨ, ਉਹਦੇ ਘਰ ਸਤਿਗੁਰੂ ਜੀ ਗਏ। ਧੰਨ ਗੁਰੂ ਕਲਗੀਧਰ, ਇਹ ਬੜਾ ਬਜ਼ੁਰਗ ਹੋ ਗਿਆ ਸੀ ਉਸ ਵੇਲੇ। ਇਹਨੇ ਫਿਰ ਉਹ ਜੰਡ ਦੱਸੀ ਜੀ ਜਿੱਥੇ ਸੀਸ ਰੱਖਿਆ ਸੀ ਸਤਿਗੁਰਾਂ ਦਾ। ਉਸ ਜੰਡ ਤੇ ਸਤਿਗੁਰ ਨੇ ਇੱਕ ਥੜਾ ਬਣਾਇਆ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ। ਤੇ ਸਿੱਖਾਂ ਨੇ ਆਖਿਆ ਵੀ ਸਤਿਗੁਰੂ ਜੀ ਸਥਾਨ ਬਣਾ ਦਈਏ। ਪਾਤਸ਼ਾਹ ਕਹਿਣ ਲੱਗੇ ਸਥਾਨ ਬਣਾਉਣ ਦਾ ਵੇਲਾ ਨਹੀਂ, ਆਉਣ ਵਾਲੇ ਸਮੇਂ 'ਚ ਉਹ ਸਥਾਨ ਗੁਰੂ ਦੇ ਸਿੱਖ ਆਪਣੇ ਆਪ ਬਣਾ ਲੈਣਗੇ। ਇੱਥੇ ਗੁਰੂ ਕਾ ਸਥਾਨ ਬਣਿਆ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ, ਜਿੱਥੇ ਸਤਿਗੁਰਾਂ ਦਾ ਸੀਸ ਉਸ ਜੰਡ ਥੱਲੇ ਰੱਖਿਆ ਸੀ। ਜਿੱਥੇ ਭਾਈ ਰਾਮਦੇਵ ਜੀ ਦੇ ਘਰ ਰੁਕੇ ਸਨ, ਉੱਥੇ ਗੁਰੂ ਸਾਹਿਬ ਜੀ ਦਾ ਸਥਾਨ ਬਣਿਆ ਸ਼ੀਸ਼ਗੰਜ ਸਾਹਿਬ। ਇੱਥੋਂ ਫਿਰ ਸਤਿਗੁਰ ਪਾਤਸ਼ਾਹ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਭਾਈ ਜੈਤਾ ਜੀ ਤੁਰੇ। ਤੀਜਾ ਪੜਾਅ ਉਹਨਾਂ ਨੇ ਫਿਰ ਜਿਹੜੀ ਜੀਰਕਪੁਰ ਸ਼ਹਿਰ ਇਹਨਾਂ ਦੇ ਨੇੜਿਓਂ ਸੜਕ ਲੰਘਦੀ ਏ ਜਿਹੜੀ ਚੰਡੀਗੜ੍ਹ ਤੋਂ ਪਟਿਆਲੇ ਨੂੰ ਜਾਂਦੀ ਹੈ, ਉਸ ਰੋਡ ਤੇ ਹੈ ਨਾਭਾ। ਨਾਭੇ ਦੇ ਇਲਾਕੇ ਇੱਥੇ ਆ ਕੇ ਤੀਜਾ ਪੜਾਅ ਭਾਈ ਜੈਤਾ ਜੀ ਨੇ ਕੀਤਾ। ਇੱਥੇ ਇੱਕ ਸੂਫੀ ਫਕੀਰ ਸੀ ਦਰਗਾਹੀ ਮਲ, ਇਹਦੀ ਉਮਰ ਬੜੀ ਸੀ ਜੀ, ਸਾਰਾ ਜੰਗਲ ਸੀ ਇਸ ਪਾਸੇ। ਇਸ ਜੰਗਲ ਦੇ ਵਿੱਚ ਆ ਕੇ ਜਦੋਂ ਭਾਈ ਜੈਤਾ ਜੀ ਰਾਤ ਨੂੰ ਰੁਕੇ ਨੇ, ਤੇ ਇਹਨਾਂ ਨੂੰ ਪਤਾ ਲੱਗਾ ਵੀ ਇੱਥੇ ਕੋਈ ਫਕੀਰ ਹੈ ਜਿਹੜਾ ਇਸ ਨਗਰ ਇਸ ਪਾਸੇ ਰਹਿੰਦਾ ਹੈ, ਉਮਰ ਬੜੀ ਵਡੇਰੀ ਹੁੰਦੀ। ਜਾ ਕੇ ਉਸ ਦਰਗਾਹੀ ਮੱਲ ਨੂੰ ਮਿਲੇ, ਦਰਗਾਹੀ ਮੱਲ ਨੂੰ ਸਾਰੀ ਗੱਲ ਦੱਸੀ। ਦਰਗਾਹੀ ਮੱਲ ਨੇ ਧੰਨ ਗੁਰੂ ਤੇਗ ਬਹਾਦੁਰ ਸਾਹਿਬ ਜੀ ਨੂੰ ਸਿਜਦਾ ਕੀਤਾ ਜੀ। ਇਹ ਫਕੀਰ ਬਾਅਦ ਵਿੱਚ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੂੰ ਮਿਲੇ ਆ ਕੇ। ਇਹ ਬੜੀ ਲੰਮੀ ਉਮਰ, ਇਹ ਜਦੋਂ ਤੁਸੀਂ ਉਸ ਸਥਾਨ ਤੇ ਜਾਂਦੇ ਹੋ, ਇਹਦਾ ਪੂਰਾ ਇਤਿਹਾਸ ਲਿਖਿਆ ਹੋਇਆ ਜੀ ਉੱਥੇ ਵੀ ਕਿ ਕਿੰਨੀ ਉਮਰ ਇਹਦੀ, ਤਕਰੀਬਨ ਇਤਿਹਾਸ ਉੱਥੇ ਲਿਖਿਆ ਹੋਇਆ ਹੈ। ਇਹ ਦੋ ਸੌ ਵਰਿਆਂ ਤੋਂ ਉੱਪਰ ਉਮਰ ਜੀ ਕੇ ਗਏ ਸਨ ਭਾਈ ਦਰਗਾਹੀ ਮੱਲ ਜੀ। ਇਹਨਾਂ ਦੀ ਇੱਕ ਪਾਸੇ ਪੀਰ ਬਣੀ, ਪੀਰਗਾਹ ਬਣੀ ਹੋਈ ਹੈ, ਇੱਕ ਪਾਸੇ ਗੁਰਦੁਆਰਾ ਹੈ, ਸਤਿਗੁਰਾਂ ਦਾ ਸਥਾਨ। ਇੱਥੋਂ ਫਿਰ ਚੌਥਾ ਪੜਾਅ ਜਿਹੜਾ ਹੈ ਭਾਈ ਜੈਤਾ ਜੀ ਨੇ ਇਸ ਤੋਂ ਬਾਅਦ ਕੀਰਤਪੁਰ ਸਾਹਿਬ ਜੀ ਦੇ ਅੰਦਰ ਜਾ ਕੇ ਕੀਤਾ। ਇੱਥੋਂ ਹੀ ਖਬਰਾਂ ਪਹੁੰਚ ਗਈਆਂ ਸਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕੋਲੋਂ। ਸਾਰਾ ਪਰਿਵਾਰ ਸਤਿਗੁਰਾਂ ਦਾ ਇਸ ਸਥਾਨ ਤੇ ਪਹੁੰਚਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਦਾਤਾਰ ਪਿਤਾ ਜੀ ਉਦੋਂ ਨੌਂ ਸਾਲ ਦੀ ਉਮਰ ਸੀ ਸਤਿਗੁਰਾਂ ਦੀ। ਮਾਤ ਗੁਜਰ ਕੌਰ ਜੀ ਕੀਰਤਪੁਰ ਸਾਹਿਬ ਜੀ ਦੇ ਅੰਦਰ ਪੁੱਜਣ ਤੋਂ ਬਾਅਦ ਭਾਈ ਜੈਤਾ ਜੀ ਨੂੰ ਬੜਾ ਪਿਆਰ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ। ਇਹ ਰੰਗਰੇਟਾ ਗੁਰੂ ਕਾ ਬੇਟਾ ਆਖਿਆ ਸੀ। ਇੱਥੇ ਹੀ ਸਤਿਗੁਰਾਂ ਨੇ ਇਸ ਅਸਥਾਨ ਤੋਂ ਫਿਰ ਪਾਲਕੀ ਦੇ ਅੰਦਰ ਸਤਿਗੁਰਾਂ ਦਾ ਸੀਸ ਰੱਖ ਕੇ ਪਰਿਵਾਰ ਜਿਹੜਾ ਹੈ ਉਹ ਫਿਰ ਅਨੰਦਪੁਰ ਸਾਹਿਬ ਜੀ ਦੇ ਅੰਦਰ ਲੈ ਕੇ ਗਏ, ਜਿੱਥੇ ਅਸਥਾਨ ਹੈ ਗੁਰਦੁਆਰਾ ਸ਼ੀਸ਼ਗੰਜ ਸਾਹਿਬ। ਉਸ ਸਥਾਨ ਤੇ ਫਿਰ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀ। ਇੱਥੇ ਹੀ ਫਿਰ ਬਾਅਦ ਵਿੱਚ ਆ ਕੇ ਕੁਝ ਦਿਨਾਂ ਤੋਂ ਬਾਅਦ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਪੁੱਤਰਾਂ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਗਿਆ। ਸਤਿਗੁਰਾਂ ਨੂੰ ਇਹਨੇ ਸਾਰਾ ਗੁਰੂ ਕੇ ਧੜ ਦਾ ਸੰਸਕਾਰ ਜਿਵੇਂ ਜਿਵੇਂ ਕੀਤਾ ਸੀ, ਖਬਰਾਂ ਪਹੁੰਚ ਗਈਆਂ ਸਨ। ਸਾਹਿਬ ਨੇ ਬੜਾ ਪਿਆਰ ਕੀਤਾ ਭਾਈ ਲੱਖੀ ਸ਼ਾਹ ਵਣਜਾਰਾ ਨੂੰ। ਇੱਥੇ ਇਹ ਸਥਾਨ ਜਿੱਥੇ ਮੇਰੇ ਸਤਿਗੁਰ ਕੇ ਪਿਆਰਿਆਂ ਨੇ ਇੰਨੀਆਂ ਆਪਣਾ ਆਪੇ ਦੀ ਪਰਵਾਹ ਕੀਤਿਆਂ ਤੋਂ ਬਿਨਾਂ ਕਿਵੇਂ ਸਤਿਗੁਰਾਂ ਦਾ ਸੀਸ ਤੇ ਧੜ ਧੜ ਦਾ ਸੰਸਕਾਰ ਦਿੱਲੀ ਰਕਾਬਗੰਜ ਤੇ ਸੀਸ ਭਾਈ ਜੈਤਾ ਜੀ, ਭਾਈ ਨਾਨੂ ਜੀ, ਭਾਈ ਗੁਰਬਖਸ਼ ਜੀ ਇਹ ਲੈ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚੇ। ਸਤਿਗੁਰਾਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਅਨੰਦਪੁਰ ਸਾਹਿਬ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਵਿਖੇ। ਇਸ ਢੰਗ ਨਾਲ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦਾ ਸੀਸ ਤੇ ਉਹਨਾਂ ਦੇ ਧੜ ਦਾ ਸੰਸਕਾਰ ਹੋਇਆ। ਸਤਿਗੁਰ ਕਿਰਪਾ ਕਰਨ ਅਸੀਂ ਇਤਿਹਾਸ ਦੀਆਂ ਇਹਨਾਂ ਬਾਤਾਂ ਨੂੰ ਆਪਣੀ ਜ਼ਿਹਨੀਅਤ ਦੇ ਅੰਦਰ ਵਸਾ ਲਈਏ ਤਾਂ ਕਿ ਗੁਰੂ ਦੀ ਕਰਨੀ ਨੂੰ ਕਦੇ ਵੀ ਆਪਣੇ ਜੀਵਨ ਦੇ ਵਿੱਚੋਂ ਭੁੱਲੀਏ ਨਾ। ਜੋ ਕੁਝ ਸਤਿਗੁਰਾਂ ਨੇ ਸਾਡੇ ਲਈ ਉਹਨਾਂ ਸਮਿਆਂ ਦੇ ਅੰਦਰ ਕੀਤਾ ਹੈ, ਪਾਤਸ਼ਾਹ ਜੀ ਮਿਹਰਮਤ ਕਰਨ, ਬਖਸ਼ਿਸ਼ ਕਰਨ, ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹ।